ਪਿਆਰੀ ਸਾਧ ਸੰਗਤ ਜੀਓ, ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਤਰ ਪ੍ਰਦੇਸ਼ ਦੀ ਉਦਾਸੀ ਕਰਦੇ ਹੋਏ ਇੱਕ ਸਿੱਖ ਨੂੰ ਮਿਲੇ। ਭਾਈ ਮਰਦਾਨਾ ਜੀ ਨਾਲ, ਭਾਈ ਬਾਲਾ ਜੀ ਨਾਲ ਗੁਣ ਗਾਉਂਦੇ ਹੋਏ ਜਦੋਂ ਉਹ ਸਿੱਖ ਰਸਤੇ ਵਿੱਚ ਆਇਆ ਤਾਂ ਇੱਕ ਸਾਧੂ ਦਾ ਰੂਪ ਵੇਖ ਕਰਕੇ ਉਸ ਸਿੱਖ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਉਸ ਸਿੱਖ ਦੇ ਹੱਥ ਵਿੱਚ ਦੋ ਬੱਕਰੇ ਫੜੇ ਹੋਏ ਸਨ ਅਤੇ ਉਹ ਬੱਕਰਿਆਂ ਨੂੰ ਆਪਣੇ ਘਰ ਲਿਜਾ ਰਿਹਾ ਸੀ। ਗੁਰੂ ਨਾਨਕ ਦੇਵ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਭਾਈ, ਇਹ ਬੱਕਰੇ, ਇਹ ਜੀਵਾਂ ਨੂੰ ਤੂੰ ਕਿੱਥੇ ਲੈ ਕੇ ਜਾ ਰਿਹਾ ਹੈ? ਤਾਂ ਉਸ ਸਿੱਖ ਨੇ ਜਵਾਬ ਦਿੱਤਾ ਕਿ ਮਹਾਰਾਜ, ਮੈਂ ਮੇਰੇ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ ਹੈ, ਅੱਜ ਉਸ ਦਾ ਮੁੰਡਨ ਕਰਨਾ ਹੈ, ਇਸ ਕਰਕੇ ਸਾਡੇ ਘਰ ਦੇ ਵਿੱਚ ਛੋਟਾ ਜਿਹਾ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ, ਸਮਾਗਮ ਰੱਖਿਆ ਗਿਆ ਹੈ, ਇਸ ਕਰਕੇ ਮੈਂ ਬੱਕਰੇ ਲੈ ਕੇ ਜਾ ਰਿਹਾ ਹਾਂ, ਕਿਉਂਕਿ ਸਾਡੇ ਘਰ ਦੇ ਵਿੱਚ ਰਿਸ਼ਤੇਦਾਰ ਆਉਣਗੇ, ਉਹਨਾਂ ਦੇ ਖਾਣ ਵਾਸਤੇ ਮੈਂ ਮੀਟ ਤਿਆਰ ਕਰਾਂਗਾ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਹ ਗੱਲ ਸੁਣ ਕੇ ਉਸ ਗਰੀਬ ਸਿੱਖ ਨੂੰ ਇਹ ਗੱਲ ਆਖੀ ਕਿ ਭਗਤਾ, ਇੰਜ ਜੀਵ ਹੱਤਿਆ ਕਰਨੀ ਮਹਾਪਾਪ ਹੈ। ਤੇਰੇ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ ਹੈ, ਬਹੁਤ ਖੁਸ਼ੀ ਦੀ ਗੱਲ ਹੈ, ਅਕਾਲ ਪੁਰਖ ਨੇ ਤੇਰੇ ਉੱਤੇ ਬਹੁਤ ਦਇਆ ਕੀਤੀ ਹੈ, ਪਰ ਤੂੰ ਉਸ ਦੀ ਮਿਹਰਬਾਨ ਨੂੰ ਜਲੀਲ ਕਰ ਰਿਹਾ ਹੈ। ਕਹਿੰਦੇ ਜੀ ਮਹਾਰਾਜ ਕਿਵੇਂ? ਗੁਰੂ ਨਾਨਕ ਦੇਵ ਜੀ ਆਖਦੇ ਨੇ ਕਿ ਜੀਵ ਹੱਤਿਆ ਕਰਨੀ ਮਹਾਪਾਪ ਹੈ। ਜੇ ਤੇਰੇ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ ਹੈ, ਖੁਸ਼ੀ ਮਨਾਉਣੀ ਹੈ, ਤਾਂ ਪ੍ਰਸ਼ਾਦਾ ਭੋਜਨ ਤਿਆਰ ਕਰ। ਇੱਕ ਸਾਦਾ ਜਿਹਾ ਭੋਜਨ ਤੂੰ ਤਿਆਰ ਕਰਕੇ ਆਪਣੇ ਰਿਸ਼ਤੇਦਾਰਾਂ ਨੂੰ ਖਵਾ ਅਤੇ ਆਪਣੇ ਬੱਚੇ ਦੇ ਕੇਸਾਂ ਨੂੰ ਨਾ ਕਤਲ ਕਰ, ਕਿਉਂਕਿ ਜਨਮ ਦੇ ਵਿੱਚ ਹੀ ਜੋ ਪਰਮਾਤਮਾ ਨੇ ਜੀਵ ਨੂੰ ਜਿਵੇਂ ਹੀ ਰੱਖਿਆ ਹੈ, ਉਵੇਂ ਹੀ ਉਸ ਨੂੰ ਰਹਿਣਾ ਉਸ ਦੀ ਰਜ਼ਾ ਵਿੱਚ ਮਨਜ਼ੂਰ ਹੁੰਦਾ ਹੈ। ਐਵੇਂ ਹੀ ਆਪਾਂ ਨੂੰ ਉਸ ਦੀ ਰਜ਼ਾ ਵਿੱਚ ਰਹਿਣਾ ਜ਼ਰੂਰੀ ਹੈ।
ਇਸ ਕਰਕੇ ਆਪਣੇ ਘਰ ਦੇ ਵਿੱਚ ਖੁਸ਼ੀ ਮਨਾਉਣੀ ਜ਼ਰੂਰੀ ਹੈ, ਪਰ ਇਸ ਤਰ੍ਹਾਂ ਜੀਵ ਹੱਤਿਆ ਕਰਨੀ ਮਹਾਪਾਪ ਹੈ। ਜੀਵ ਹੱਤਿਆ ਕਰਨ ਦੇ ਨਾਲ ਘਰ ਦੇ ਵਿੱਚ ਕੋਈ ਖੁਸ਼ੀ ਨਹੀਂ ਹੋਵੇਗੀ। ਸਗੋਂ ਕਿ ਤੂੰ ਆਪਣੇ ਬੱਚੇ ਦਾ ਇੱਕ ਸੋਹਣੇ ਸੁਨੱਖੇ ਕੇਸ ਤਿਆਰ ਕਰ, ਗੁੰਦਵਾਂ ਜੂੜਾ ਕਰ ਅਤੇ ਉਸ ਨੂੰ ਬਾਣੀ ਦੇ ਲੜ ਲਾ। ਇਸ ਦੇ ਨਾਲ ਤੈਨੂੰ ਚੰਗੇ ਸੰਸਕਾਰ ਉਸ ਬੱਚੇ ਦੇ ਵਿੱਚ ਮਿਲਣਗੇ। ਜਿਵੇਂ ਦਾ ਤੁਸੀਂ ਆਪਣੇ ਬੱਚੇ ਨੂੰ ਰੱਖੋਗੇ, ਉਵੇਂ ਦਾ ਹੀ ਬੱਚਾ ਤੁਹਾਡੀ ਸੇਵਾ ਕਰੇਗਾ, ਤੁਹਾਡੀ ਆਗਿਆ ਮੰਨੇਗਾ। ਇੰਨੀ ਗੱਲ ਸੁਣ ਕੇ ਉਸ ਸਿੱਖ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ ਕਿ ਮਹਾਰਾਜ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਕਿਰਪਾ ਕਰਕੇ ਤੁਸੀਂ ਮੈਨੂੰ ਬਖਸ਼ ਲੈਣਾ ਜੀ। ਮੈਂ ਹੁਣੇ ਹੀ ਜਾ ਕਰਕੇ ਇਹਨਾਂ ਬੱਕਰਿਆਂ ਨੂੰ ਜਿੱਥੋਂ ਲੈ ਕੇ ਆਇਆ ਹਾਂ, ਉੱਥੇ ਵਾਪਸ ਕਰਕੇ ਆਵਾਂਗਾ ਅਤੇ ਰਿਸ਼ਤੇਦਾਰਾਂ ਨੂੰ ਸਾਦਾ ਭੋਜਨ ਛਕਾਵਾਂਗਾ ਅਤੇ ਆਪਣੇ ਬੱਚੇ ਨੂੰ ਗੁਰਬਾਣੀ ਦੇ ਲੜ ਲਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।